ਹਰਨਾਂ, ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ। ਜਿਹੜੇ ਹਰਨ, ਬਾਜ ਨੇ, ਇਹਨਾਂ ਨੂੰ ਵੀ ਪੜ੍ਹਾਇਆ ਜਾਂਦਾ ਹੈ, ਇਹਨਾਂ ਦੀ ਵੀ ਇੱਕ ਵਿਦਿਆ ਹੁੰਦੀ ਹੈ। ਅੱਜ ਤਾਂ ਗੁੰਗਿਆਂ ਅਤੇ ਬਹਿਰਿਆਂ ਨੂੰ ਵੀ ਪੜ੍ਹਾਇਆ ਜਾਂਦਾ ਹੈ, ਇਹਨਾਂ ਦੇ ਵੀ ਬਕਾਇਦਾ ਸਕੂਲ ਹੈਗੇ ਨੇ। ਹਰਨਾਂ, ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜਾਤ ਫਾਹਨ ਅੱਗੇ ਨਾਹੀ ਥਾਉ। ਸਾਧ ਸੰਗਤ ਜੀ, ਅੱਜ ਵਿਦਿਆ ਪੜ੍ਹ ਕੇ ਲੋਕ ਬੜੇ ਉੱਚੇ ਅਹੁਦਿਆਂ ਤੇ ਪਹੁੰਚ ਰਹੇ ਨੇ, ਪਰ ਉਹ ਇੱਕ ਸੰਸਾਰੀ ਵਿਦਿਆ ਹੈ। ਦੇਖੋ, ਸੰਸਾਰ ਦੀ ਵਿਦਿਆ ਦੇ ਨਾਲ ਇਹ ਗੁਰਮਤਿ ਦੀ ਤਾਲੀਮ ਜ਼ਰੂਰ ਚਾਹੀਦੀ ਹੈ। ਜੇਕਰ ਗੁਰਮਤਿ ਦੀ ਤਾਲੀਮ ਨਾ ਹੋਵੇ ਤਾਂ ਯਾਦ ਰੱਖਣਾ, ਇੱਕ ਸੰਸਾਰੀ ਵਿਦਿਆ ਪੜ੍ਹ ਕੇ ਜੱਜ ਬਣ ਜਾਂਦਾ ਹੈ, ਪਰ ਜੱਜ ਦੀ ਕੁਰਸੀ ਤੇ ਬੈਠ ਕੇ ਉਹ ਰਿਸ਼ਵਤਾਂ ਲੈਂਦਾ ਹੈ। ਸੰਸਾਰੀ ਵਿਦਿਆ ਪੜ੍ਹ ਕੇ ਇੱਕ ਡਾਕਟਰ ਬਣ ਜਾਂਦਾ ਹੈ, ਪਰ ਗੁਰਮਤਿ ਦੀ ਵਿਦਿਆ ਨਾ ਹੋਣ ਕਰਕੇ ਤਾਂ ਉਹ ਕਿਸੇ ਦੇ ਨਾਲ ਬੇਇਨਸਾਫੀ ਕਰਦਾ ਹੈ। ਉਹ ਮੁਰਦਿਆਂ ਨੂੰ ਵੈਂਟੀਲੇਟਰ ਤੇ ਰੱਖ ਕੇ ਔਰ ਉਹਨਾਂ ਤੋਂ ਹੀ ਉਹ ਲੱਖਾਂ ਰੁਪਏ ਕਮਾ ਲੈਂਦਾ ਹੈ ਤੇ ਕਿਸੇ ਦੇ ਜੇਬ ਦੇ ਉਹ ਪੈਸੇ ਐਵੇਂ ਹੜਪ ਲੈਂਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤਾਂ ਇੱਥੇ ਗੁਰਬਾਣੀ ਸਭ ਤਰ੍ਹਾਂ ਅਗਵਾਈ ਕਰਦੀ ਏ। ਐ ਬੰਦਿਆ, ਜੇ ਤੂੰ ਨੌਕਰੀ ਕਰਨੀ ਹੈ ਤਾਂ ਉਹਦੇ ਵਿੱਚ ਰਿਸ਼ਵਤਾਂ ਲੈਣੀਆਂ ਬੰਦ ਕਰ ਦੇ, ਤੇ ਵਪਾਰ ਕਰਨਾ ਹੈ ਤਾਂ ਨੇਕ ਨੀਅਤ ਨਾਲ ਵਪਾਰ ਕਰ, ਜੇ ਖੇਤੀ ਕਰਨੀ ਹੈ ਤਾਂ ਉਸ ਵੀ ਨੇਕ ਨੀਅਤ ਨਾਲ ਤੂੰ ਆਪਣੀ ਖੇਤੀ ਵੀ ਕਰ। ਕੋਈ ਵੀ ਕੰਮ ਕਰ, ਪਰ ਉਹਦੇ ਵਿੱਚ ਨੇਕ ਨੀਅਤ ਹੋਣੀ ਚਾਹੀਦੀ ਹੈ। ਤਾਂ ਸਾਧ ਸੰਗਤ ਜੀ, ਜਿਸ ਤਰ੍ਹਾਂ ਹਰਨ ਤੇ ਬਾਜ ਇਹ ਪੜ੍ਹਾਏ ਜਾਂਦੇ ਨੇ ਤੇ ਆਪਣੇ ਜਾਤ ਦੇ ਲੋਕਾਂ ਨੂੰ ਇਹ ਅਗਾਂਹ ਪਕੜਵਾਉਂਦੇ ਨੇ, ਕਿਉਂਕਿ ਮਨੁੱਖ ਇਹਨਾਂ ਨੂੰ ਇਹ ਤਾਲੀਮ ਦਿੰਦਾ ਹੈ, ਵਿਦਿਆ ਇਹ ਦਿੰਦਾ ਹੈ ਕਿ ਤੈਂ ਹੋਰ ਬਾਜ ਪਕੜਵਾਉਣੇ ਨੇ, ਤੈਂ ਹੋਰ ਪੰਛੀ ਪਕੜਵਾਉਣੇ ਨੇ, ਤੈਂ ਹੋਰ ਜਾਨਵਰ ਪਕੜਵਾਉਣੇ ਨੇ, ਤਾਂ ਫਿਰ ਇਹ ਸਿਖਾਏ ਹੋਏ ਮਨੁੱਖ ਦੇ ਉਹਨਾਂ ਨੂੰ ਜਾਲ ਦੇ ਵਿੱਚ ਫਸਾਉਂਦੇ ਨੇ। ਇਸੇ ਤਰ੍ਹਾਂ ਬੰਦਾ ਜਿਹੜਾ ਹੈ, ਇਹ ਸੰਸਾਰ ਦੀ ਵਿਦਿਆ ਗ੍ਰਹਿਣ ਕਰਕੇ ਆਪਣੇ ਹੀ ਲੋਕ।
ਗੁਰੂ ਕੀ ਸਾਧ ਸੰਗਤ ਜੀ, ਉਹ ਚੁੱਪ ਦਾ ਦਾਨ ਬਖਸ਼ੋ, ਕਿਰਪਾ ਕਰੋ।
ਸਾਧ ਸੰਗਤ ਜੀਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਚੁੱਪ ਦਾ ਦਾਨ ਬਖਸ਼ੋ। ਇਸੇ ਤਰ੍ਹਾਂ ਜਿਹੜੀ ਇਹ ਸੰਸਾਰ ਦੀ ਵਿਦਿਆ ਲੋਕ ਗ੍ਰਹਿਣ ਕਰਦੇ ਨੇ, ਜੇਕਰ ਇਹਦੇ ਵਿੱਚ ਗੁਰਮਤਿ ਦੀ ਤਾਲੀਮ ਨਾ ਹੋਵੇ ਤਾਂ ਫਿਰ ਇਹ ਲੁੱਟਦੇ ਨੇ। ਆਓ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਵੇਂ ਧਰਮ ਦੀ ਵਿਦਿਆ ਸਿਖਾਈ ਹੈ, ਉਹਦੇ ਬਾਰੇ ਮੈਂ ਕੁਝ ਆਪ ਜੀ ਨਾਲ ਵਿਚਾਰ ਸਾਂਝੇ ਕਰਦਾ ਹਾਂ। ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੜ੍ਹਨੇ ਪਾਇਆ, ਮਹਿਤਾ ਕਾਲੂ ਜੀ ਇੱਕ ਸ਼ੱਕਰ ਦਾ ਥਾਲ ਭਰ ਕੇ ਲੈ ਗਏ। ਤਾਂ
ਇਹ ਛੱਡੋ ਨਾ, ਚੁੱਪ ਕਰੋ ਨਾ, ਆਰਾਮ ਬਹਿ ਜਾ।
ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੜ੍ਹਨੇ ਪਾਇਆ ਤਾਂ ਮਹਿਤਾ ਕਾਲੂ ਜੀ ਇੱਕ ਸ਼ੱਕਰ ਦਾ ਥਾਲ ਭਰ ਕੇ ਲੈ ਗਏ ਕਿ ਉੱਥੇ ਜਾ ਕੇ ਮੂੰਹ ਮਿੱਠਾ ਕਰਵਾਵਾਂਗੇ। ਤਾਂ ਸਾਧ ਸੰਗਤ ਜੀਓ, ਜਦੋਂ ਉੱਥੇ ਪਹੁੰਚੇ ਤਾਂ ਉਹ ਥਾਲ ਜਿਹੜਾ ਸੀ ਨਾ, ਉਹ ਮਹਿਤਾ ਕਾਲੂ ਜੀ ਹੱਥ ਵਿੱਚੋਂ ਗਿਰ ਗਿਆ ਤੇ ਉਹ ਸਾਰੀ ਸ਼ੱਕਰ ਡੁੱਲ ਜਾਣ ਕਰਕੇ ਉਹ ਬੱਚੇ ਜਿਹੜੇ ਸਨ ਉਹ ਦੌੜ ਦੌੜ ਕੇ ਆਏ ਅਤੇ ਉਹ ਸ਼ੱਕਰ ਮੁੱਠਾਂ ਵਿੱਚ ਭਰ ਕੇ ਤੇ ਖਾਣ ਲੱਗੇ। ਤਾਂ ਉਸ ਵੇਲੇ ਮਹਿਤਾ ਕਾਲੂ ਜੀ ਨੇ ਕਿਹਾ, ਬੜਾ ਅਪਸ਼ਗਨ ਹੋ ਗਿਆ, ਬੜਾ ਅਫਸੋਸ ਹੈ ਮੈਨੂੰ। ਤਾਂ ਉਹਨਾਂ ਨੇ ਕਿਹਾ, ਜਿਹੜਾ ਅਧਿਆਪਕ ਸੀ ਨਾ, ਉਸਨੇ ਕਿਹਾ, ਨਹੀਂ, ਇਹ ਅਪਸ਼ਗਨ ਨਹੀਂ ਹੈ, ਇਹ ਸ਼ਗਨ ਹੈ। ਗੁਰੂ ਨਾਨਕ ਪਾਤਸ਼ਾਹ ਦੇ ਕੋਲ ਬੜੀ ਮਿਠਾਸਤਾ ਹੈ, ਬੜੇ ਗੁਣ ਨੇ ਔਰ ਇਹ ਸਾਰੇ ਜਗਤ ਨੂੰ ਗੁਣ ਵੰਡਣਗੇ ਔਰ ਇਹ ਸਾਰਿਆਂ ਨੂੰ ਮੇਲ, ਮੁਹੱਬਤ, ਇਤਫਾਕ ਅਤੇ ਪ੍ਰੇਮ ਪਿਆਰ ਇਹ ਸਭ ਜਗਤ ਦੇ ਵਿੱਚ ਵੰਡਣਗੇ, ਇਸ ਲਈ ਤੂੰ ਅਫਸੋਸ ਨਾ ਕਰ। ਤਾਂ ਸਾਧ ਸੰਗਤ ਜੀ, ਫਿਰ ਗੁਰੂ ਨਾਨਕ ਪਾਤਸ਼ਾਹ ਨੂੰ ਅੱਖਰ ਪੜ੍ਹਾਏ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਅੱਖਰ ਪੜ੍ਹੇ। ਅੱਖਰ ਦਾ ਮਤਲਬ ਪੁੱਛਿਆ ਬਈ ਇਸ ਅੱਖਰ ਦਾ ਮਤਲਬ ਕੀ ਹੈ? ਤਾਂ ਪਾਂਧਾ ਕਹਿੰਦਾ ਹੈ ਜੀ, ਇਹ ਇੱਕ ਅੱਖਰ ਦਾ ਤਾਂ ਕੋਈ ਮਤਲਬ ਨਹੀਂ ਹੁੰਦਾ। ਤੇ ਜਦੋਂ ਖਾਸ ਕਰਕੇ ਨੰਗਾ, ਨੰਨਾ, ਨਾਣਾ ਤੇ ਡਾੜਾ, ਇਹਨਾਂ ਅੱਖਰਾਂ ਦੇ ਅਰਥ ਪੁੱਛੇ ਤਾਂ ਕਹਿਣ ਲੱਗੇ ਜੀ ਇਹਨਾਂ ਇਹ ਤਾਂ ਖਾਲੀ ਹੁੰਦੇ ਨੇ, ਇਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਪੱਟੀ ਬਾਣੀ ਉਚਾਰਨ ਕੀਤੀ ਹੈ, ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੀ ਹੈ, ਭਗਤ ਕਬੀਰ ਜੀ ਨੇ ਬਾਵਨ ਅੱਖਰੀ, ਪੰਚਮ ਪਾਤਸ਼ਾਹ ਨੇ ਬਾਵਨ ਅੱਖਰੀ, ਤਾਂ ਇੱਕ ਇੱਕ ਅੱਖਰ ਦੇ ਵਿੱਚ ਗਿਆਨ ਭਰਿਆ ਹੈ। ਜਿਸ ਤਰ੍ਹਾਂ ਕਿ ਯਤਨ ਕਰੋ ਤੁਮ ਅਨਕ ਵਿਦ ਰਹਿ ਨਾ ਪਾਵੋ ਮੀਤ, ਨੰਨਾ ਅੱਖਰ ਵੀ ਕੋਈ ਸੁਨੇਹਾ ਦੇ ਰਿਹਾ ਹੈ, ਦੱਦਾ ਅੱਖਰ ਕੱਲਾ ਵੀ ਸੁਨੇਹਾ ਦੇ ਰਿਹਾ ਹੈ। ਦੱਦੇ ਦੋਸ਼ ਨਾ ਦੇਈ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਤਾਂ ਇੱਥੇ ਇੱਕ ਇੱਕ ਅੱਖਰ ਦਾ ਮਤਲਬ ਗੁਰੂ ਨੇ ਸਮਝਾ। ਫਿਰ ਯਾਦ ਰੱਖਣਾ, ਇਹ ਜਿਹੜੀ ਵਿਦਿਆ ਹੈ ਨਾ, ਜਿਹੜਾ ਇੱਕ ਅੱਖਰ ਹੈ, ਉਸ ਅੱਖਰ ਦੇ ਨਾਲ ਗੁਰਬਾਣੀ ਸੀ, ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਇਹ ਵਿਦਿਆ ਇਸੇ ਤਰ੍ਹਾਂ ਪੜ੍ਹਾਈ ਜਾਂਦੀ ਸੀ। ਸਾਧ ਸੰਗਤ ਜੀਓ, ਚੁੱਪ ਦਾ ਦਾਨ ਬਖਸ਼ੋ ਤੇ ਕਿਰਪਾ ਕਰਕੇ ਸਰਵਣ ਕਰ ਲਓ, ਉਸ ਤੋਂ ਬਾਅਦ ਬੋਲ ਲੈਣਾ। ਇਹ ਮੇਰੀ ਬੇਨਤੀ ਹੈ ਆਪ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ।
ਤੋ ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਵਿਦਿਆ ਸਿਖਾਈ, ਪਰ ਅੰਗਰੇਜ਼ਾਂ ਨੂੰ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਨਾ, ਉਹਨਾਂ ਨੂੰ ਬੜਾ ਚੁਭਿਆ ਕਿ ਬਈ ਇਹ ਜਿਹੜੇ ਸਿੱਖ ਹੈ ਇਹਨਾਂ ਨੂੰ ਬਾਣੀ ਨਾਲੋਂ ਕਿਵੇਂ ਤੋੜਿਆ ਜਾਵੇ। ਤਾਂ ਉਦੋਂ ਹੱਥ ਲਿਖਤ ਕਾਇਦੇ ਸਨ, ਉਹ ਜਿਤਨੇ ਕਾਇਦੇ ਸਨ ਪੈਸੇ ਦੇ ਦੇ ਕੇ ਅੰਗਰੇਜ਼ਾਂ ਨੇ ਸਾਰੇ ਖਰੀਦ ਲਏ ਤੇ ਮੁੜ ਕੇ ਅੱਜ ਤੱਕ ਉਹ ਕਾਇਦੇ ਜਿਹੜੇ ਨੇ ਪ੍ਰਿੰਟ ਨਹੀਂ ਹੋਏ, ਛਪੇ ਨਹੀਂ ਹਨ, ਉਹ ਪਹਿਲੇ ਹੱਥ ਲਿਖਤ ਸਨ। ਤੋ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਿਦਿਆ ਸਿਖਾਈ। ਸਾਧ ਸੰਗਤ ਜੀਓ, ਜੋ ਵਿਦਿਆ ਕੇਵਲ ਸੰਸਾਰ ਦੀ ਪੜ੍ਹਦੇ ਨੇ ਤੇ ਗੁਰਮਤਿ ਦੀ ਵਿਦਿਆ ਨਹੀਂ ਪੜ੍ਹਦੇ, ਇੱਕ ਦਿਨ ਉਹ ਮਨੁੱਖ ਜਿਹੜੇ ਨੇ ਜ਼ਾਲਮ ਬਣ ਜਾਂਦੇ ਨੇ, ਹਤਿਆਰੇ ਬਣ ਜਾਂਦੇ ਨੇ। ਮੈਂ ਇੱਕ ਉਦਾਹਰਣ ਦਿਆਂ, ਜਿਸ ਤਰ੍ਹਾਂ ਕਿ ਉਜ਼ਬੇਕਿਸਤਾਨ ਦੇ ਵਿੱਚ ਇੱਕ ਬੁਖਾਰਾ ਨਾਮ ਦਾ ਸ਼ਹਿਰ ਹੈ, ਉਸ ਦੇ ਉੱਪਰ ਚੰਗੇਜ਼ ਖਾਨ ਨੇ ਖਾਨ ਨੇ ਜਦੋਂ ਹਮਲਾ ਕੀਤਾ, ਕਿਉਂਕਿ ਬੜਾ ਜ਼ਾਲਮ ਸੀ, ਇਹ ਕਈ ਕਈ ਪਿੰਡਾਂ ਨੂੰ ਅੱਗਾਂ ਲਾ ਦਿੰਦਾ ਸੀ, ਕਈ ਕਈ ਪਿੰਡ ਲੁੱਟ ਲੈਂਦਾ ਸੀ, ਕਈ ਬੱਚਿਆਂ ਦੇ ਸਿਰ ਵੱਢ ਕੇ ਨੇਜਿਆਂ ਦੇ ਉੱਪਰ ਟੰਗ ਕੇ ਤੇ ਜਿਹੜੇ ਇਹਦੇ ਸਿਪਾਹ ਸਲਾਰ ਸਨ ਉਹ ਅਗਾਂਹ ਪਿਛਾਂ ਇਸ ਦੀ ਪਰਿਕਰਮਾ ਕਰਦੇ ਸਨ। ਤੋ ਇਹ ਕਹਿੰਦਾ ਹੈ ਪਿੰਡਾਂ ਨੂੰ ਅੱਗ ਲਾ ਦੇਣੀ, ਇਹ ਮੇਰੀ ਅੱਖਾਂ ਨੂੰ ਦ੍ਰਿਸ਼ ਬੜੇ ਸੋਹਣੇ ਲੱਗਦੇ ਨੇ, ਬੱਚਿਆਂ ਦੇ ਸਿਰ ਵੱਢ ਕੇ ਨੇਜਿਆਂ ਤੇ ਟੰਗ ਦੇਣੇ ਇਹ ਮੈਨੂੰ ਬਹੁਤ ਚੰਗਾ ਲੱਗਦਾ ਹੈ, ਪਿੰਡਾਂ ਨੂੰ ਅੱਗ ਲਾ ਦੇਣੀ ਇਹ ਅੱਗ ਮੈਨੂੰ ਬਹੁਤ ਚੰਗੀ ਲੱਗਦੀ ਹੈ। ਤਾਂ ਜਦੋਂ ਇਹਨੇ ਬੁਖਾਰਾ ਦੇ ਉੱਪਰ ਹਮਲਾ ਕੀਤਾ ਨਾ, ਤਾਂ ਉਦੋਂ ਇਸ ਨੇ ਕੁਛ ਢੋਲ ਵਾਲੇ ਬੰਦੇ ਲੈ ਕੇ ਤੇ ਉਸੇ ਬੁਖਾਰਾ ਸ਼ਹਿਰ ਦੇ ਜਿਹੜੇ ਪੜ੍ਹੇ ਲਿਖੇ ਇਨਸਾਨ ਸਨ ਉਹਨਾਂ ਦੇ ਨਾਲ ਮੇਲ ਜੋਲ ਕੀਤਾ ਅਤੇ ਕਿਹਾ, ਲੈ ਆਓ ਧਨ ਦੌਲਤ ਲਓ ਤੇ ਤੁਸੀਂ ਜੋ ਹੈ ਇਸ ਤੋਂ ਬਾਅਦ ਸਾਡਾ ਸਾਥ ਦੇਣਾ ਹੈ, ਸਾਡੇ ਨਾਲ ਮਿਲ ਕੇ ਲੜੋਗੇ, ਅਸੀਂ ਬੁਖਾਰਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮਾਰਾਂਗੇ, ਉਹਨਾਂ ਨੂੰ ਲੁੱਟਾਂਗੇ ਔਰ ਜਿਤਨਾ ਵੀ ਲੁੱਟ ਦਾ ਸਮਾਨ ਹੋਵੇਗਾ ਉਹ ਤੁਹਾਨੂੰ ਦਿੱਤਾ ਜਾਵੇਗਾ। ਤਾਂ ਜਿਹੜੇ ਬੁਖਾਰਾ ਦੇ ਲੋਕ ਸਨ, ਇਹ ਇਸ ਤਰ੍ਹਾਂ ਹੈ, ਜੇ ਮੰਨ ਲਓ ਇਹ ਘਰ ਦੇ ਵਿੱਚ ਚਲਾ ਜਾਵੇ ਕੋਈ ਤੇ ਘਰ ਦੇ ਦਸ ਸਦੱਸਿਆ ਨੇ ਤੇ ਉਹਨਾਂ ਵਿੱਚੋਂ ਇੱਕ ਜਾਂ ਦੋ ਸਦੱਸਿਆ ਮੈਂਬਰਾਂ ਨੂੰ ਖਰੀਦ ਲਿਆ ਜਾਵੇ ਤੇ ਆਖਿਆ ਜਾਵੇ ਬਾਕੀ ਤੇਰੇ ਅੱਠ ਮੈਂਬਰਾਂ ਨੂੰ ਮਾਰਨਾ ਹੈ, ਤਾਂ ਉਹ ਉਹਦੇ ਨਾਲ ਸਹਿਮਤ ਹੋ ਜਾਵੇ, ਸਮਝ ਲਓ ਆਪਣੇ ਪਰਿਵਾਰ ਦੇ ਨਾਲ ਗੱਦਾਰੀ ਕਰ ਰਿਹਾ ਹੈ। ਇਸੇ ਤਰ੍ਹਾਂ ਜਿਹੜੇ ਬੁਖਾਰਾ ਸ਼ਹਿਰ ਦੇ ਲੋਕ ਸਨ ਉਹ ਵਿਕ ਗਏ। ਤਾਂ ਫਿਰ ਉਹਨਾਂ ਨੇ ਚੰਗੇਜ਼ ਖਾਨ ਦੀ ਫੌਜ ਨਾਲ ਰਲ ਕੇ ਉਸ ਸ਼ਹਿਰ ਦੇ ਲੋਕਾਂ ਨੂੰ ਮਾਰਿਆ, ਅੱਗਾਂ ਲਾਈਆਂ, ਸਾੜਿਆ, ਲੁੱਟਿਆ। ਤੇ ਜਦੋਂ ਉਹਦੇ ਉੱਪਰ ਕਬਜ਼ਾ ਚੰਗੇਜ਼ ਖਾਨ ਦਾ ਹੋ ਗਿਆ ਤਾਂ ਉਸ ਤੋਂ ਬਾਅਦ ਉਹਨੇ ਚੰਗੇਜ਼ ਖਾਨ ਨੇ ਆਪਣੇ ਸਿਪਾਹ ਸਲਾਰਾਂ ਨੂੰ ਕਿਹਾ, ਜਿਨ੍ਹਾਂ ਨੇ ਹੁਣ ਸਾਡਾ ਸਾਥ ਦਿੱਤਾ ਨਾ, ਇਹਨਾਂ ਨੂੰ ਵੀ ਮਾਰ ਦਿਓ। ਤਾਂ ਸਵਾਲ ਸੀ ਬਈ ਹੁਣ ਕਿਉਂ ਮਾਰ ਦਿਓ? ਕਿਉਂਕਿ ਜੋ ਆਪਣਿਆਂ ਦੇ ਨਹੀਂ ਹੋਏ ਉਹ ਸਾਡੇ ਕਿੱਥੋਂ ਹੋਣਗੇ?
ਇਹ ਆਪਣਿਆਂ ਦਾ ਖੂਨ ਕਰਨ ਲੱਗੇ ਨੇ, ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਅੱਗ ਲਗਾਈ ਹੈ, ਇਹ ਸਾਡੇ ਕਦੇ ਨਹੀਂ ਬਣ ਸਕਦੇ, ਇਸ ਲਈ ਇਹਨਾਂ ਨੂੰ ਵੀ ਮਾਰ ਦਿੱਤਾ ਜਾਵੇ। ਤੋ ਖੈਰ ਉਹਨਾਂ ਨੂੰ ਵੀ ਮਾਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਇਹ ਹੈ ਇੱਕ ਸੰਸਾਰ ਦੀ ਤਾਲੀਮ, ਸੰਸਾਰ ਦੀ ਵਿਦਿਆ। ਪਰ ਜੋ ਧਰਮ ਦੀ ਵਿਦਿਆ ਹੈ ਉਹ ਇਹ ਸਿਖਾਉਂਦੀ ਹੈ ਕਿ ਬਈ ਦੇਖ, ਕਿਸੇ ਨੂੰ ਜ਼ਖਮ ਨਹੀਂ ਦੇਣਾ, ਕਿਸੇ ਨੂੰ ਅੱਗ ਨਹੀਂ ਲਾਉਣੀ, ਕਿਸੇ ਨੂੰ ਦੁੱਖ ਨਹੀਂ ਦੇਣਾ। ਸਾਧ ਸੰਗਤ ਜੀ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਨੂੰ ਸਾਰਿਆਂ ਨੇ ਵਧਾਈਆਂ ਦਿੱਤੀਆਂ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਆਪਣੇ ਜ਼ਖਮਾਂ ਨੂੰ ਕਦੇ ਨਾ ਭੁੱਲ ਜਾਣਾ। ਇੱਕ, ਦੋ, ਤਿੰਨ ਅਤੇ ਚਾਰ ਨਵੰਬਰ ਤੱਕ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਹੁੰਦੀ ਰਹੀ। ਅੱਜ ਬੜੀ ਵਿਧੀ ਨਾਲ ਕਹਿੰਦੇ ਨੇ ਦੰਗੇ ਹੋਏ। ਦੰਗੇ ਦਾ ਮਤਲਬ ਇਹ ਹੁੰਦਾ ਹੈ ਕਿ ਬਈ ਇੱਕ ਪਕਸ਼ ਨੇ ਦੂਸਰੇ ਪਕਸ਼ ਨੂੰ ਮਾਰਿਆ, ਦੂਸਰੇ ਪਕਸ਼ ਨੇ ਪਹਿਲੇ ਪਕਸ਼ ਨੂੰ ਮਾਰਿਆ, ਇਹਨੂੰ ਕਹਿੰਦੇ ਨੇ ਦੰਗਾ। ਪਰ ਨਸਲ ਕੁਸ਼ੀ ਉਹ ਹੁੰਦੀ ਹੈ ਜੋ ਇੱਕ ਪਕਸ਼ ਦੇ ਲੋਕਾਂ ਨੂੰ ਚੁਣ ਚੁਣ ਕੇ ਮਾਰਨਾ, ਉਸ ਨੂੰ ਕਿਹਾ ਜਾਂਦਾ ਹੈ ਨਸਲ ਕੁਸ਼ੀ। ਆ ਕਈ ਵਾਰੀ ਨਾ ਕਹਿ ਦਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਬਲੀਦਾਨ ਦਿੱਤਾ। ਨਹੀਂ, ਇਹ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਸ਼ੋਭਦਾ ਨਹੀਂ। ਬਲੀਦਾਨ ਜਾਨਵਰਾਂ ਦੀ ਦਿੱਤੀ ਜਾਂਦੀ ਸੀ, ਹਾਂ ਮਨੁੱਖਾਂ ਦੀ ਵੀ ਦਿੱਤੀ ਜਾਂਦੀ ਸੀ, ਪਰ ਜ਼ਬਰਦਸਤੀ ਧੋਖੇ ਨਾਲ, ਛਲ ਨਾਲ, ਕਪਟ ਨਾਲ ਪਕੜ ਕੇ ਉਹਨਾਂ ਦੀ ਬਲੀ ਦਿੱਤੀ ਜਾਂਦੀ ਸੀ। ਤੇ ਬਲੀ ਦਾ ਅਰਥ ਇਹ ਹੁੰਦਾ ਜ਼ਬਰਦਸਤੀ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਕਿਸੇ ਨੇ ਜ਼ਬਰਦਸਤੀ ਨਹੀਂ ਕੀਤੀ। ਉਹਨਾਂ ਨੇ ਆਪਣੀ ਇੱਛਾ ਦੇ ਅਨੁਸਾਰ ਕਿਹਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ, ਜੇਕਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੁਸੀਂ ਮੁਸਲਮਾਨ ਬਣਾਓਗੇ ਤਾਂ ਅਸੀਂ ਵੀ ਮੁਸਲਮਾਨ ਬਣ ਜਾਵਾਂਗੇ। ਤਾਂ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਤੇ ਸਾਨੂੰ ਸ਼ਹਾਦਤ ਸ਼ਬਦ ਵਰਤਣਾ ਚਾਹੀਦਾ ਹੈ, ਨਾ ਕਿ ਸਟੇਜਾਂ ਤੇ ਖੜ ਕੇ ਬਲੀਦਾਨ ਸ਼ਬਦ। ਇਸੇ ਤਰ੍ਹਾਂ ਕਦੀ ਵੀ ਸਾਨੂੰ ਦੰਗਾ ਸ਼ਬਦ ਚੁਰਾਸੀ ਦੇ ਵਿੱਚ ਨਹੀਂ ਵਰਤਣਾ ਚਾਹੀਦਾ, ਸਾਨੂੰ ਨਸਲ ਕੁਸ਼ੀ ਸ਼ਬਦ ਵਰਤਣਾ ਚਾਹੀਦਾ ਹੈ ਕਿ ਸਿੱਖ ਕੌਮ ਦੀ ਇਹਨਾਂ ਨੇ ਨਸਲ ਕੁਸ਼ੀ ਕੀਤੀ। ਉਹ ਸਿੱਖ ਧਰਮ ਨੂੰ ਬਿਲਕੁਲ ਖਤਮ ਕਰ ਦੇਣਾ ਚਾਹੁੰਦੇ ਸਨ। ਉੱਥੇ ਸਾਧ ਸੰਗਤ ਜੀ ਨਾ ਇੱਕ ਵਿਦਵਾਨ ਨੇ ਕਲਮ ਚੁੱਕੀ, ਉਹਦੀ ਕਲਮ ਦੇ ਵਿੱਚੋਂ ਲਹੂ ਦੇ ਹੰਝੂ ਕਿਰੇ ਤੇ ਉਹਦੇ ਵਿੱਚੋਂ ਦਰਦ ਨਿਕਲੀ, ਉਹਦੇ ਵਿੱਚੋਂ ਪੀੜਾ ਨਿਕਲੀ, ਤੇ ਉਹ ਪੀੜਾ ਹਰ ਇੱਕ ਸਿੱਖ ਦੇ ਅੰਦਰ ਹੋਣੀ ਚਾਹੀਦੀ ਹੈ।
ਕਦੀ ਇਹ ਜਿਹੜੇ ਜ਼ਖਮ ਨੇ ਨਾ ਸੁੱਕਣੇ ਨਹੀਂ ਚਾਹੀਦੇ। ਆ ਸਰੀਰ ਦੇ ਜ਼ਖਮ ਜਿਹੜੇ ਨੇ ਇਹ ਤਾਂ ਆਪਾਂ ਸੁਕਾ ਲੈਂਦੇ ਆ ਦਵਾਈਆਂ ਲੈ ਕੇ, ਪੱਟੀਆਂ ਕਰਕੇ, ਲੇਕਿਨ ਜਿਹੜੇ ਆਹ ਜ਼ਖਮ ਹੁੰਦੇ ਨੇ ਨਾ, ਜੋ ਕੌਮ ਨੂੰ ਜ਼ਖਮ ਦਿੰਦਾ ਹੈ, ਜੋ ਕੋਈ ਧਰਮ ਦੇ ਅੰਦਰ ਜ਼ਖਮ ਦਿੰਦਾ ਹੈ, ਉਸ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਤਾਜ਼ਾ ਖਵਾਹੀ ਦਾਸਤਾਨ ਦਰਦਾਗ ਹਾਏ ਸੀਨੇ ਰਾ, ਗਾਹੇ ਗਾਹੇ ਈ ਵਾਜਗਾਂ ਕਿੱਸੇ ਪਾਰੀ ਨੇਰਾ। ਇਹ ਦਾਗ ਕਦੇ ਸੁੱਕਣੇ ਨਹੀਂ ਚਾਹੀਦੇ, ਦਾਗ ਹਮੇਸ਼ਾ ਜ਼ਿੰਦਾ ਰਹਿਣੇ ਚਾਹੀਦੇ ਨੇ। ਤਾਂ ਇੱਕ ਵਿਦਵਾਨ ਨੇ ਕਲਮ ਚੁੱਕੀ, ਉਸ ਕਲਮ ਦੇ ਵਿੱਚੋਂ ਦਰਦ ਨਿਕਲਿਆ। ਉਹ ਸ਼ਬਦ ਜਿਹੜੇ ਨੇ ਬੜੇ ਹੀ ਦਿਲ ਨੂੰ ਚੀਰਦੇ ਹੋਏ ਨਿਕਲਦੇ ਨੇ। ਉੱਥੇ ਉਹਨੇ ਲਿਖਿਆ ਹੈ, ਮੈਂ ਗੁਰੂ ਕਾ ਸਿੱਖ ਹੂੰ, मैं भूखों को भोजन खिलाता हूँ, खुद को मुश्किल में डालकर औरों को बचाता हूँ। मैं गुरु का सिख हूँ, प्यासों को पानी पिलाता हूँ, क्या हिंदू क्या मुसलमान सबको अपनाता हूँ, जानवर तक के लिए पगड़ी खोल देता हूँ, चौरासी के घूंट पी के फिर भी मैं मुस्कुराता हूँ, पर मेरी बदकिस्मती यह है कि इतना सब करने पर भी मैं अपने सीने जिगर पर पुलिस की लाठियां खाता हूं। मैं फिर भी मुस्कुराता हूं, मैं फिर भी मुस्कुराता हूं। ਤਾਂ ਸਾਧ ਸੰਗਤ ਜੀ, ਉਹ ਜਿਹੜਾ ਵਿਦਵਾਨ ਹੈ ਉਹ ਕਲਮ ਦੇ ਵਿੱਚ ਇਹ ਲਿਖਦਾ ਹੈ, ਆਪਣੀ ਕਲਮ ਦੇ ਨਾਲ ਇਹ ਲੇਖ ਲਿਖਦਾ ਹੈ ਕਿ ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਨੂੰ ਗੁਰੂ ਨੇ ਇਹ ਵਿਦਿਆ ਪੜ੍ਹਾਈ ਹੈ ਕਿ ਕਦੀ ਕਿਸੇ ਨੂੰ ਜ਼ਖਮ ਨਹੀਂ ਦੇਣਾ, ਕਦੀ ਕਿਸੇ ਦਾ ਕਤਲ ਨਹੀਂ ਕਰਨਾ, ਤੇ ਹਮੇਸ਼ਾ ਜਿਹੜੇ ਭੁੱਖੇ ਨੇ ਉਹਨਾਂ ਨੂੰ ਭੋਜਨ ਖਿਲਾਣਾ, ਜਿਹੜੇ ਪਿਆਸੇ ਨੇ ਉਹਨਾਂ ਨੂੰ ਪਾਣੀ ਪਿਲਾਣਾ, ਜਿਹੜੇ ਜ਼ਖਮੀ ਨੇ ਉਹਨਾਂ ਦੇ ਜ਼ਖਮਾਂ ਦੇ ਉੱਪਰ ਮਲਮ ਲਗਾਉਣੀ, ਜਿਹੜੇ ਰੋਗੀ ਨੇ ਉਹਨਾਂ ਨੂੰ ਦਵਾਈਆਂ ਦਿਲਾਣੀਆਂ, ਔਰ ਜਿਹੜੇ ਨਿਰਵਸਤਰ ਨੇ ਉਹਨਾਂ ਨੂੰ ਵਸਤਰ ਦੇਣੇ, ਔਰ ਜਿਹੜੇ ਵਿਦਿਆ ਪੜ੍ਹਨ ਵਾਲੇ ਨੇ ਉਹਨਾਂ ਨੂੰ ਵਿਦਿਆ ਪੜ੍ਹਾਉਣੀ, ਜਿਨ੍ਹਾਂ ਨੂੰ ਮਦਦ ਦੀ ਲੋੜ ਹੈ ਉਹਨਾਂ ਦੀ ਹਰ ਥਾਂ ਤੇ ਮਦਦ ਕਰਨੀ। ਸੋ ਸਿੱਖਾਂ ਨੇ ਜਦੋਂ ਵੀ ਕਿਧਰੇ ਵੀ ਵਿਸ਼ਵ ਦੇ ਕੋਨੇ ਵਿੱਚ ਮੁਸੀਬਤ ਆਈ ਤਾਂ ਸਿੱਖ ਭੱਜ ਭੱਜ ਕੇ ਦੌੜ ਦੌੜ ਕੇ ਗਏ। ਇਹ ਗੁਰੂ ਨਾਨਕ ਦੀ ਵਿਦਿਆ ਸੀ, ਇਹ ਗੁਰੂ ਨਾਨਕ ਪਾਤਸ਼ਾਹ ਦੇ ਵਿਚਾਰ ਸਨ ਜੋ ਉਹਨਾਂ ਨੇ ਹਰ ਥਾਂ ਤੇ ਸੇਵਾ ਕੀਤੀ। ਫਿਰ ਅੱਗੇ ਉਹ ਕਵੀ ਹੋਰ ਲਿਖਦਾ ਹੈ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਨਾ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੇ ਘਰ ਆਇਆ। ਫਿਰ ਇਹਦੇ ਵਿੱਚ ਇਹ ਵੀ ਹੈ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੇ ਦੈਸਰ ਲੰਕ ਵਾਏ, ਜਿਨ ਸੀਤਾ ਆਂਦੀ ਡੋਰੂ ਵਾਏ, ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਦੂਰ। ਫਿਰ ਕਹਿੰਦੇ ਨੇ, ਬਾਲੀ ਰੋਵੇ ਨਾਇ ਬਤਾਰ, ਨਾਨਕ ਦੁਖੀਆ ਸਭ ਸੰਸਾਰ। ਪਰ ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੇ ਲਾਏ। ਇਹ ਵੱਡੇ ਵੱਡੇ ਪੀਰ, ਪੈਗੰਬਰ, ਵਲੀ, ਔਲੀਏ ਰੋਏ, मैंने बड़े बड़े अवतार पीर पैगंबरों को रोते हुए देखा, मैंने बड़े बड़े सूरवीर योद्धाओं को बिलखते हुए देखा, मगर ऐ गुरु के सिख तेरे को मैंने आग पर चलते हुए देखा, पर फिर भी तेरे को मुस्कुराते हुए देखा। ਸਾਰੀ ਦੁਨੀਆ ਰੋਈ, ਵੱਡੇ ਵੱਡੇ ਪੀਰ ਤੇ ਪੈਗੰਬਰ ਰੋਏ, ਪਰ ਗੁਰੂ ਨਾਨਕ ਪਾਤਸ਼ਾਹ ਜਦੋਂ ਤੇਰੇ ਸਿੱਖਾਂ ਦੀ ਵਾਰੀ ਆਈ ਨਾ ਤੇ ਕਿਹਾ ਅੱਗ ਦੇ ਉੱਪਰ ਚੱਲ, ਤਾਂ ਅੱਗ ਦੇ ਉੱਪਰ ਚੱਲਦਿਆਂ ਹੋਇਆਂ ਵੀ ਉਹ ਮੁਸਕਰਾ ਪਏ। ਜਦੋਂ ਉਹਨਾਂ ਨੂੰ ਕਿਹਾ ਨਾ ਚਰਖੜੀਆਂ ਦੇ ਉੱਪਰ ਚੜ੍ਹ, ਤਾਂ ਚਰਖੜੀਆਂ ਦੇ ਉੱਪਰ ਚੜ੍ਹ ਕੇ ਵੀ ਉਹ ਮੁਸਕਰਾਏ। ਜਦੋਂ ਉਹਨਾਂ ਨੂੰ ਕਿਹਾ ਦੇਗਾਂ ਵਿੱਚ ਬੈਠੋ, ਤਾਂ ਉਹ ਦੇਗਾਂ ਵਿੱਚ ਉਬਾਲੇ ਖਾ ਕੇ ਵੀ ਮੁਸਕਰਾਏ। ਤਾਂ ਇਸ ਲਈ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿੱਖ ਹੈ ਨਾ, ਇਹ ਵੱਡੇ ਵੱਡੇ ਪੀਰ ਪੈਗੰਬਰਾਂ ਤੇ ਅਵਤਾਰਾਂ ਨੂੰ ਵੀ ਉਦੋਂ ਪਿੱਛਾ ਛੱਡ ਦਿੰਦਾ ਹੈ ਜਦੋਂ ਇਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਪ੍ਰਵਾਨ ਕਰਦਾ ਹੈ। ਜਦੋਂ ਗੁਰੂ ਪਾਤਸ਼ਾਹ ਦੀ ਦੱਸੀ ਹੋਈ ਮਰਿਆਦਾ ਦੇ ਉੱਪਰ ਇਹ ਤੁਰਦਾ ਹੈ ਤਾਂ ਉਦੋਂ ਇਹ ਮੁਸਕਰਾਉਂਦਾ ਹੀ ਹੈ। ਫਿਰ ਮਹਾਰਾਜ ਦੀ ਬਾਣੀ ਕਹਿੰਦੀ ਏ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਦੁੱਖ ਹੈ ਹੀ ਕੋਈ ਨਹੀਂ, ਚਾਹੇ ਤੱਤੀਆਂ ਤਵੀਆਂ ਤੇ ਬੈਠ ਗਏ ਨੇ, ਦੇਗਾਂ ਵਿੱਚ ਉਬਾਲੇ ਖਾਧੇ ਨੇ, ਬੰਦ ਬੰਦ ਕਟਵਾਏ ਨੇ, ਫਿਰ ਵੀ ਗੁਰੂ ਦਾ ਸਿੱਖ ਕਹਿੰਦਾ ਹੈ ਇਹ ਤੇਰੀ ਰਜ਼ਾ ਹੈ, ਇਹ ਤੇਰਾ ਹੁਕਮ ਹੈ, ਇਹ ਤੇਰੀ ਆਗਿਆ ਹੈ ਤੇ ਮੈਨੂੰ ਕੋਈ ਦੁੱਖ ਨਹੀਂ ਤੇ ਮੇਰੀ ਜਿੱਤ ਹੈ, ਮੈਂ ਕਦੀ ਹਾਰਦਾ ਨਹੀਂ। ਇਹ ਗੁਰੂ ਨਾਨਕ ਪਾਤਸ਼ਾਹ ਦੀ ਤਾਲੀਮ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਐਸੀ ਵਿਦਿਆ ਸਿਖਾਈ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਅਸੀਂ ਪ੍ਰਵਾਨ ਕਰ ਲਈਏ ਤਾਂ ਫਿਰ ਅਸੀਂ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਦੇ ਪਾਤਰ ਬਣਦੇ ਹਾਂ। ਸਾਧ ਸੰਗਤ ਜੀ, ਮੈਂ ਆਪ ਜੀ ਦੇ ਸਾਹਮਣੇ ਇੱਕ ਵਿਚਾਰ ਹੋਰ ਰੱਖਾਂ। ਜਿਹੜੇ ਆ ਵੱਡੇ ਵੱਡੇ ਰਾਜੇ, ਮੰਨ ਲਓ ਕੋਈ ਪੰਚ ਹੈ, ਸਰਪੰਚ ਹੈ, ਐਮਐਲਏ ਹੈ, ਐਮਪੀ ਹੈ ਜਾਂ ਪੀਐਮ ਹੈ, ਇਹ ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਲੋਕ ਬੈਠੇ ਨੇ, ਉੱਥੇ ਬੈਠ ਕੇ ਵੀ ਆਪਣਾ ਇਹ ਧਰਮ ਨਹੀਂ ਨਿਭਾਉਂਦੇ, ਫਰਜ਼ ਨਹੀਂ ਨਿਭਾਉਂਦੇ, ਉੱਥੇ ਜਾ ਕੇ ਵੀ ਇਹ ਭ੍ਰਸ਼ਟ ਹੋ ਜਾਂਦੇ ਨੇ। ਤੇ ਉਹਨਾਂ ਨੂੰ ਵੀ ਸਿਖਾਉਣ ਵਾਸਤੇ ਗੁਰੂ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਕਿਹਾ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਉਹਨਾਂ ਨੇ ਲੋਧੀਆਂ ਨੂੰ ਰਾਹ ਵਿਖਾਇਆ, ਉਹਨਾਂ ਨੇ ਮੁਗਲਾਂ ਨੂੰ ਵੀ, ਬਾਬਰ ਨੂੰ ਵੀ ਜਾਬਰ ਕਿਹਾ। ਤਾਂ ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਬਗਦਾਦ ਦਾ ਬਾਦਸ਼ਾਹ ਸੀ, ਉਸਨੇ ਆਪਣੇ ਪੁੱਤਰ ਨੌਸ਼ੇਰਵਾ ਨੂੰ ਕਿਸੇ ਦੂਸਰੇ ਦੇਸ਼ ਵਿੱਚ ਪੜ੍ਹਨ ਲਈ ਭੇਜਿਆ, ਜਿਵੇਂ ਅੱਜ ਵੀ ਭੇਜਦੇ ਨੇ।
ਬੱਚੇ ਹੋਸਟਲਾਂ ਦੇ ਵਿੱਚ ਰਹਿੰਦੇ ਨੇ, ਦੂਸਰੇ ਸ਼ਹਿਰਾਂ ਵਿੱਚ ਜਾਂਦੇ ਨੇ, ਦੂਸਰੇ ਦੇਸ਼ਾਂ ਵਿੱਚ ਜਾਂਦੇ ਨੇ। ਇਸੇ ਤਰ੍ਹਾਂ ਬਗਦਾਦ ਦੇ ਬਾਦਸ਼ਾਹ ਨੇ ਆਪਣੇ ਪੁੱਤਰ ਨੌਸ਼ੇਰਵਾ ਨੂੰ ਦੂਸਰੇ ਦੇਸ਼ ਵਿੱਚ ਪੜ੍ਹਨ ਲਈ ਭੇਜਿਆ। ਜਦੋਂ ਉਸ ਦੀ ਵਿਦਿਆ ਪੜ੍ਹਾਈ ਪੂਰੀ ਹੋ ਗਈ ਤਾਂ ਉਹਨੂੰ ਲੈਣ ਵਾਸਤੇ ਹਾਥੀ ਆਇਆ, ਕਿਉਂਕਿ ਉਹ ਬਾਦਸ਼ਾਹ ਦਾ ਪੁੱਤਰ ਸੀ ਤੇ ਬਹੁਤ ਸਾਰੀ ਸੈਨਾ ਆਈ, ਫੌਜ ਆਈ। ਹਾਥੀ ਦੇ ਉੱਪਰ ਜਿਸ ਵੇਲੇ ਚੜ੍ਹ ਕੇ ਬੈਠ ਗਿਆ ਨਾ ਨੌਸ਼ੇਰਵਾ, ਤਾਂ ਉਸ ਦਾ ਜਿਹੜਾ ਅਧਿਆਪਕ ਹੈ ਉਹ ਕਹਿੰਦਾ ਥੱਲੇ ਉਤਰ। ਤਾਂ ਉਹ ਆਪਣੇ ਅਧਿਆਪਕ ਦੀ ਆਗਿਆ ਮੰਨ ਕੇ ਹੇਠਾਂ ਉਤਰਿਆ। ਤਾਂ ਉਸ ਵੇਲੇ ਜਿਹੜਾ ਅਧਿਆਪਕ ਸੀ ਉਸਨੇ ਖਿੱਚ ਕੇ ਉਹਦੇ ਮੂੰਹ ਦੇ ਉੱਪਰ ਇੱਕ ਥੱਪੜ ਮਾਰਿਆ। ਤਾਂ ਬੜੀ ਪਬਲਿਕ ਖੜੀ ਸੀ, ਬੜੇ ਹੋਰ ਵੀ ਵਿਦਿਆਰਥੀ ਖੜੇ ਹੋਏ ਸਨ, ਹੋਰਨਾਂ ਦੇ ਵੀ ਮਾਂ ਪਿਓ ਆਏ ਹੋਏ ਸਨ, ਬਹੁਤ ਸਾਰੀ ਸੈਨਾ ਆਈ ਹੋਈ ਸੀ ਉਸ ਨੂੰ ਲੈਣ ਵਾਸਤੇ। ਤੇ ਉਹਦੇ ਅਧਿਆਪਕ ਨੇ ਹਾਥੀ ਦੇ ਉੱਪਰ ਬੈਠੇ ਨੂੰ ਹੇਠਾਂ ਉਤਾਰ ਕੇ ਉਹਦੇ ਮੂੰਹ ਤੇ ਥੱਪੜ ਮਾਰ ਦਿੱਤਾ। ਤਾਂ ਉਹ ਰੋ ਪਿਆ, ਉਹਦੀ ਅੱਖਾਂ ਵਿੱਚੋਂ ਆਂਸੂ ਆ ਗਏ ਤੇ ਉਸਨੇ ਪੁੱਛਿਆ, ਤੁਸੀਂ ਇਹ ਦੱਸੋ ਕਿ ਮੈਨੂੰ ਥੱਪੜ ਕਿਉਂ ਮਾਰਿਆ? ਤਾਂ ਅਧਿਆਪਕ ਹੱਸ ਪਿਆ, ਕਹਿਣ ਲੱਗਾ ਬਸ ਵੈਸੇ ਹੀ ਮਾਰਿਆ। ਉਹ ਰੋ ਰਿਹਾ ਹੈ, ਅਧਿਆਪਕ ਕਹਿ ਰਿਹਾ ਹੈ ਕਿ ਵੈਸੇ ਹੀ ਮਾਰਿਆ ਹੈ। ਬੜਾ ਮਨ ਦੇ ਵਿੱਚ ਦੁੱਖ ਹੋਇਆ। ਸਾਧ ਸੰਗਤ ਜੀ, ਫਿਰ ਸਮਾਂ ਆ ਗਿਆ ਕਿ ਬਗਦਾਦ ਦੇ ਬਾਦਸ਼ਾਹ ਨੇ ਆਪਣੇ ਪੁੱਤਰ ਨੂੰ ਆਪਣੀ ਰਾਜਗੱਦੀ ਦੇ ਉੱਪਰ ਬਿਠਾਣਾ ਸੀ। ਤਾਂ ਬੜੇ ਬੜੇ ਜਿਹੜੇ ਰਾਜੇ ਮਹਾਰਾਜੇ ਸੀ ਆਸ-ਪਾਸ ਦੇ ਦੇਸ਼ਾਂ ਦੇ, ਤੇ ਜਿਹੜਾ ਇਹ ਅਧਿਆਪਕ ਸੀ ਉਸ ਨੂੰ ਵੀ ਬੁਲਾਇਆ ਗਿਆ। ਤਾਂ ਸਾਰੇ ਲੋਕ ਉੱਥੇ ਬੈਠੇ ਸਨ। ਜਦੋਂ ਇਸ ਨੂੰ ਰਾਜਗੱਦੀ ਤੇ ਬਿਠਾ ਦਿੱਤਾ ਤਾਂ ਉਸ ਵੇਲੇ ਸਭ ਤੋਂ ਪਹਿਲਾਂ ਆਪਣੇ ਅਧਿਆਪਕ ਨੂੰ ਬੁਲਾਇਆ ਅਤੇ ਉਹਦੇ ਸਾਹਮਣੇ ਸਵਾਲ ਕੀਤਾ, ਦੱਸ ਮੈਨੂੰ ਉਸ ਦਿਨ ਥੱਪੜ ਕਿਉਂ ਮਾਰਿਆ ਸੀ? ਤਾਂ ਉਸ ਵੇਲੇ ਅਧਿਆਪਕ ਕਹਿੰਦਾ ਹੈ ਕਿ ਮੈਂ ਥੱਪੜ ਤੈਨੂੰ ਇਸ ਵਾਸਤੇ ਮਾਰਿਆ ਸੀ, ਮੈਨੂੰ ਪਤਾ ਹੈ ਤੂੰ ਕੱਲ ਨੂੰ ਰਾਜਗੱਦੀ ਦੇ ਉੱਪਰ ਬੈਠਣਾ ਹੈ। ਇਸ ਰਾਜਗੱਦੀ ਦੇ ਉੱਪਰ ਬੈਠ ਕੇ, ਇਸ ਕੁਰਸੀ ਤੇ ਬੈਠ ਕੇ ਤੂੰ ਕਿਸੇ ਦੇ ਉੱਪਰ ਅਨਿਆਂ ਨਾ ਕਰੀਂ, ਕਿਉਂਕਿ ਮੈਂ ਮੇਰਾ ਜਿਹੜਾ ਥੱਪੜ ਹੈ ਤੇ ਤੇਰੀ ਗੱਲ, ਇਹਦਾ ਬੜਾ ਪੁਰਾਣਾ ਰਿਸ਼ਤਾ ਹੈ। ਮੈਂ ਬੜੇ ਥੱਪੜ ਮਾਰੇ ਨੇ ਤੈਨੂੰ, ਪਰ ਤੂੰ ਉਹ ਥੱਪੜਾਂ ਦੀ ਗੱਲ ਨਹੀਂ ਕਰਦਾ, ਇੱਕ ਥੱਪੜ ਦੀ ਗੱਲ ਕਰਦਾ ਹੈ ਕਿ ਦੱਸ ਮੈਨੂੰ ਤੂੰ ਥੱਪੜ ਕਿਉਂ ਮਾਰਿਆ, ਕਿਤਨੇ ਸਾਲ ਬੀਤ ਗਏ ਨੇ, ਤੂੰ ਉਸ ਥੱਪੜ ਨੂੰ ਕਿਉਂ ਨਹੀਂ ਭੁੱਲਿਆ? ਕਿਉਂਕਿ ਉਹ ਤੈਨੂੰ ਨਿਰਦੋਸ਼ੇ ਨੂੰ ਥੱਪੜ ਮਾਰਿਆ ਸੀ। ਇੱਕ ਦੋਸ਼ੀ ਹੁੰਦਾ ਹੈ, ਉਸ ਨੂੰ ਥੱਪੜ ਮਾਰਿਆ ਜਾਵੇ ਉਹ ਭੁੱਲ ਜਾਂਦਾ ਹੈ, ਪਰ ਜਿਹੜਾ ਨਿਰਦੋਸ਼ ਹੋਵੇ ਉਸ ਨੂੰ ਥੱਪੜ ਮਾਰਿਆ ਜਾਏ, ਉਸ ਨੂੰ ਸਜ਼ਾ ਦਿੱਤੀ ਜਾਵੇ, ਉਸ ਦੇ ਉੱਪਰ ਜ਼ੁਲਮ ਕੀਤਾ ਜਾਵੇ ਤਾਂ ਉਹ ਕਦੇ ਨਹੀਂ ਭੁੱਲਦਾ, ਉਹ ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਤਾਂ ਉਸ ਨੇ ਕਿਹਾ ਬਈ ਬੇਸ਼ੱਕ ਅਧਿਆਪਕ ਜੀ, ਤੇਰੇ ਥੱਪੜ ਤੇ ਮੇਰੀ ਗੱਲ ਦਾ ਰਿਸ਼ਤਾ ਬੜਾ ਪੁਰਾਣਾ ਹੈ, ਪਰ ਕਿਉਂਕਿ ਤੂੰ ਮੈਨੂੰ ਨਿਰਦੋਸ਼ੇ ਨੂੰ ਮਾਰਿਆ ਸੀ, ਇਸ ਲਈ ਉਹ ਮੈਨੂੰ ਅਜੇ ਵੀ ਯਾਦ ਹੈ। ਤਾਂ ਬਸ ਉਹਨੇ ਕਹਿਣ ਲੱਗਾ, ਇਸੇ ਵਾਸਤੇ ਮਾਰਿਆ ਸੀ, ਮੈਨੂੰ ਪਤਾ ਸੀ ਤੂੰ ਰਾਜ ਗੱਦੀ ਤੇ ਬੈਠਣਾ ਹੈ ਤੇ ਕਿਸੇ ਵਿਚਾਰੇ ਨਿਰਦੋਸ਼ ਦੇ ਉੱਪਰ ਜ਼ੁਲਮ ਨਾ ਕਰੀ, ਕਿਸੇ ਦੇ ਉੱਪਰ ਵਧੀਕੀ ਨਾ ਕਰੀ, ਨਹੀਂ ਤਾਂ ਉਹ ਸਾਰੀ ਜ਼ਿੰਦਗੀ ਤੈਨੂੰ ਬਦ ਦੁਆਵਾਂ ਦੇਵੇਗਾ। ਤੋ ਸਾਧ ਸੰਗਤ ਜੀਓ, ਮੈਂ ਆਪ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰ ਰਿਹਾ ਕਿ ਨਿਰਦੋਸ਼ ਸਿੱਖਾਂ ਦਾ ਚੁਰਾਸੀ ਦੇ ਵਿੱਚ ਕਤਲ ਹੋਇਆ ਤੇ ਉਸ ਕਤਲੋ ਗਾਰਤ ਨੂੰ, ਉਸ ਖੂਨ ਨੂੰ ਸਿੱਖ ਕਦੀ ਨਹੀਂ ਭੁੱਲਣਗੇ। ਸਦੀਆਂ ਬੀਤ ਜਾਣਗੀਆਂ, ਹਜ਼ਾਰਾਂ ਵਰਸ ਬੀਤ ਜਾਣਗੇ, ਪਰ ਇਹ ਜਿਹੜੇ ਖੂਨ ਦੇ ਛਿੱਟੇ ਨੇ, ਇਹ ਜਿਹੜੇ ਜ਼ਖਮ ਨੇ, ਇਹ ਸਿੱਖਾਂ ਨੂੰ ਕਦੀ ਭੁੱਲਣ ਵਾਲੇ ਨਹੀਂ ਹਨ। ਇਹ ਇਹਨਾਂ ਦਿਨਾਂ ਦੇ ਵਿੱਚ ਹੀ ਸਿੱਖਾਂ ਦੇ ਉੱਪਰ ਜ਼ੁਲਮ ਹੋਏ। ਸਾਧ ਸੰਗਤ ਜੀ, ਇੱਕ ਗੱਲ ਹੋਰ ਧਿਆਨ ਦੇਣਾ ਕਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਹਾਲਾਂਕਿ ਬੇਸ਼ੱਕ ਵਿਦਵਾਨਾਂ ਦੀ ਰਾਏ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਵਿਸਾਖੀ ਦਾ ਹੈ, ਪਰ ਇਹ ਵੀ ਚਲੋ ਇੱਕ ਵਿਪਰ ਦੀ ਚਾਲ ਹੈ ਤੇ ਇਸ ਨੂੰ ਘੁਮਾ ਫਿਰਾ ਕੇ ਉਹਨਾਂ ਨੇ ਇੱਥੇ ਲੈ ਆਂਦਾ। ਜਿਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਗਵਾਲੀਅਰ ਦੇ ਕਿਲੇ ਵਿੱਚੋਂ ਫਰਵਰੀ ਦੇ ਮਹੀਨੇ ਵਿੱਚ ਆਏ ਤੇ ਉਸ ਨੂੰ ਘੁਮਾ ਫਿਰਾ ਕੇ ਦੀਵਾਲੀ ਵਾਲੇ ਦਿਨ ਸਾਬਤ ਕਰ ਦਿੱਤਾ ਕਿ ਦੀਵਾਲੀ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚੇ। ਅੱਜ ਅਸੀਂ ਉਸੇ ਦਿਨ ਵਧਾਈਆਂ ਦਿੰਦੇ ਹਾਂ, ਪਰ ਅਸਲ ਦੇ ਵਿੱਚ ਉਹ ਤਾਰੀਕਾਂ, ਉਹ ਇਤਿਹਾਸ ਅਸੀਂ ਭੁੱਲ ਗਏ। ਇਹ ਸਾਨੂੰ ਪੇਪਰ ਬਣਾਉਂਦਾ, ਅਸੀਂ ਭੁੱਲ ਜਾਂਦੇ ਹਾਂ। ਉਹ ਆਪਣੀ ਕਲਮ ਨਾਲ ਲਿਖਦਾ ਸੀ, ਸੱਚ ਮੰਨ ਲੈਂਦੇ ਆ। ਤੋ ਸਾਧ ਸੰਗਤ ਜੀ, ਇਹ ਜਿਹੜੇ ਜ਼ੁਲਮ ਨੇ, ਇਹਨਾਂ ਜ਼ੁਲਮਾਂ ਨੂੰ, ਨਵੀਨਤਮ ਇਤਿਹਾਸ ਨੂੰ ਵੀ ਯਾਦ ਰੱਖੋ। ਅੱਜ ਤੁਹਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਪਰ ਕਬਜ਼ਾ ਹੋ ਰਿਹਾ, ਦੇਸ਼ ਵਿਦੇਸ਼ਾਂ ਤੱਕ ਹਾਹਾਕਾਰ ਮਚੀ ਹੋਈ ਹੈ, ਉੱਥੇ ਕਿਸੇ ਦਾ ਕਬਜ਼ਾ ਹੋਣ ਜਾ ਰਿਹਾ ਹੈ। ਤੁਹਾਡੇ ਬਿਹਾਰ ਦੇ ਵਿੱਚ ਮੈਡੀਕਲ ਕਾਲਜ ਜੋ ਇੱਕ ਕਰਤਾਰ ਸਿੰਘ ਜੀ ਹੋਰਾਂ ਨੇ ਬਣਾਇਆ ਸੀ, ਤਾਂ ਅੱਜ ਉਹਦੇ ਉੱਪਰ ਵੀ ਕਬਜ਼ਾ ਹੋ ਚੁੱਕਾ ਹੈ। ਤਾਂ ਕਈ ਧਾਰਮਿਕ ਸਥਾਨ ਨੇ ਜਿਨ੍ਹਾਂ ਦੇ ਉੱਪਰ, ਗੁਰਦੁਆਰਿਆਂ ਦੇ ਉੱਪਰ ਕਬਜ਼ਾ ਹੋ ਗਿਆ। ਇਹ ਇਹ ਜਿਹੜੇ ਨਿਰਦੋਸ਼ ਜ਼ਖਮ ਨੇ ਨਾ, ਇਹ ਜ਼ਖਮ ਸਿੱਖ ਨੂੰ ਕਦੇ ਭੁੱਲਣੇ ਨਹੀਂ ਚਾਹੀਦੇ, ਇਹ ਹਮੇਸ਼ਾ ਚੇਤੇ ਰੱਖਣੇ ਚਾਹੀਦੇ ਨੇ। ਤੇ ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਹਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜਾਤ ਫਾਇ ਅੱਗੇ ਨਾਹੀ ਥਾਂ। ਜਿਵੇਂ ਜਾਨਵਰ ਜਾਨਵਰਾਂ ਨੂੰ ਪਕੜਵਾਉਂਦੇ ਨੇ, ਜਾਲ ਵਿੱਚ ਫਸਾਉਂਦੇ ਨੇ, ਇਸ ਤਰ੍ਹਾਂ ਮਨੁੱਖ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ ਨਾ, ਉਹ ਜ਼ਿਆਦਾ ਵੱਡੇ ਜ਼ੁਲਮ ਕਰਦੇ ਨੇ। ਜਿਨ੍ਹਾਂ ਨੂੰ ਸੰਸਾਰ ਦੀ ਵਿਦਿਆ ਤਾਂ ਬਹੁਤ ਸਾਰੀ ਜਿਨ੍ਹਾਂ ਨੇ ਹਾਸਲ ਕੀਤੀ, ਪਰ ਗੁਰਮਤਿ ਦੀ ਵਿਦਿਆ ਤੋਂ ਸਖਣੇ ਰਹਿ ਗਏ। ਯਾਦ ਰੱਖਣਾ, ਉਹ ਵੱਡੇ ਵੱਡੇ ਜ਼ਾਲਮ ਵੀ ਹੋ ਗੁਜ਼ਰੇ।
ਇਸ ਲਈ ਸੰਸਾਰ ਦੀ ਵਿਦਿਆ ਦੇ ਨਾਲ ਨਾਲ ਗੁਰਮਤਿ ਦੀ ਵਿਦਿਆ, ਇਹ ਪੰਜਾਬੀ ਭਾਸ਼ਾ, ਇਹ ਵੀ ਸਾਨੂੰ ਸਿੱਖਣੀ ਚਾਹੀਦੀ ਹੈ। ਲੋਕ ਕਹਿੰਦੇ ਨੇ ਕਿ ਇਹ ਤਾਂ ਬਹੁਤ ਨਵੀਨਤਮ ਭਾਸ਼ਾ ਹੈ, ਇਹ ਤਾਂ ਗੁਰੂ ਅੰਗਦ ਪਾਤਸ਼ਾਹ ਨੇ ਭਾਸ਼ਾ ਚਲਾਈ ਸੀ, ਸਾਢੇ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣੀ ਹੈ ਪੰਜਾਬੀ, ਤੇ ਇਹ ਬੜੀ ਅਮੀਰ ਭਾਸ਼ਾ ਹੈ ਪੰਜਾਬੀ ਵੀ। ਸਾਧ ਸੰਗਤ ਜੀਓ, ਜਿਹੜੇ ਗੁਰਬਾਣੀ ਪੜ੍ਹਦੇ ਨੇ, ਜਿਹੜੇ ਵਿਚਾਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਕੀ ਤਾਲੀਮ ਦਿੰਦੇ ਨੇ। ਹਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ। ਜਿਹੜੇ ਪੜ੍ਹੇ ਹੋਏ ਲੋਕ ਨੇ, ਇਸੇ ਤਰ੍ਹਾਂ ਮਨੁੱਖ ਮਨੁੱਖਾਂ ਨੂੰ, ਬੇਕਸੂਰਾਂ ਨੂੰ ਕੈਦ ਕਰਵਾਉਂਦੇ ਨੇ, ਉਹਨਾਂ ਨੂੰ ਕੈਦ ਕਰਵਾ ਕੇ ਸਾਰੀ ਜ਼ਿੰਦਗੀ ਕੈਦ ਦੇ ਪਿੱਛੇ ਉਹ ਬਿਤਵਾ ਦਿੰਦੇ ਨੇ, ਪਰ ਉਹਨਾਂ ਨੂੰ ਕਦੇ ਇਨਸਾਫ ਨਹੀਂ ਮਿਲਦਾ। ਤਾਂ ਇਹ ਜਿਹੜੇ ਜ਼ਖਮ ਨੇ ਫਿਰ ਉਹ ਕਦੀ ਭੁੱਲਦੇ ਨਹੀਂ। ਮੇਰੇ ਪਾਤਸ਼ਾਹ ਆਖਦੇ ਨੇ, ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾ। ਅਸਲ ਦੇ ਵਿੱਚ ਪੜਿਆ ਉਹ ਹੈ, ਪੰਡਿਤ ਨਵੇਂ ਵਿਦਵਾਨ ਉਹ ਹੈ। ਸੋ ਪੜਿਆ ਸੋ ਪੰਡਿਤ ਬੀਨਾ, ਬੀਨਾ ਦਾ ਅਰਥ ਹੁੰਦਾ ਸਿਆਣਾ, ਸਿਆਣਾ ਉਹ ਹੈ ਜਿਨੀ ਕਮਾਣਾ ਨਾਉ, ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਕਮਾਇਆ। ਦੇਖੋ, ਵਾਹਿਗੁਰੂ ਦਾ ਨਾਮ ਜਪਣ ਦਾ ਮਤਲਬ ਇਹ ਹੁੰਦਾ ਹੈ ਵਾਹਿਗੁਰੂ ਦੇ ਸ਼ੁਭ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਥਾਂ ਦੇਣੀ, ਸਤ ਸੰਤੋਖ ਧੀਰਜ ਧਰਮ ਵਿੱਚ ਨੂੰ ਆਪਣੇ ਅੰਦਰ ਥਾਂ ਦੇਣੀ, ਉਸ ਨੂੰ ਕਹਿੰਦੇ ਨੇ ਨਾਮ ਜਪਣਾ ਤੇ ਨਾਮ ਕਮਾਉਣਾ। ਤਾਂ ਇਸ ਤਰ੍ਹਾਂ ਸਤਿਗੁਰੂ ਨਾਨਕ ਪਾਤਸ਼ਾਹ ਸਾਨੂੰ ਕਹਿੰਦੇ ਨੇ, ਬੰਦਿਆ ਤੂੰ ਰੱਬ ਦੇ ਸ਼ੁਭ ਗੁਣਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ, ਆਪਣੇ ਹਿਰਦੇ ਦੇ ਵਿੱਚ ਥਾਂ ਦੇ, ਤਾਂ ਫਿਰ ਤੇਰੀ ਇਹ ਸਾਰੀ ਜ਼ਿੰਦਗੀ ਜੋ ਹੈ ਉਹ ਸਫਲ ਹੋ ਜਾਏਗੀ ਤੇ ਤੇਰੀ ਸੰਸਾਰ ਦੀ ਵਿਦਿਆ ਪੜ੍ਹੀ ਹੋਈ ਸਫਲ ਹੋ ਜਾਏਗੀ। ਫਿਰ ਤੈਨੂੰ ਕੋਈ ਇੱਥੇ ਦੁੱਖ ਨਹੀਂ ਦੇ ਸਕਦਾ। ਜੇ ਕੋਈ ਦੁੱਖ ਦੇਵੇਗਾ, ਜੇ ਕੋਈ ਤੈਨੂੰ ਮੁਸੀਬਤਾਂ ਦੇਵੇਗਾ, ਤੇਰੇ ਰਾਹ ਦੇ ਵਿੱਚ ਪਹਾੜ ਬਣ ਕੇ ਖੜ ਜਾਏਗਾ, ਤਾਂ ਇਹ ਗੁਰੂ ਕੇ ਸਿੱਖ ਤੂੰ ਗੁਰਬਾਣੀ ਦੇ ਗਾਇਨ ਕਰਦਿਆਂ ਕਰਦਿਆਂ ਸਹਿ ਸੁਭਾਵਕ ਇੱਥੋਂ ਲੰਘ ਜਾਏਗਾ। ਫਿਰ ਕਹੇਗਾ ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਬਈ ਜਦੋਂ ਦੁੱਖ ਹੁੰਦਾ ਹੈ ਤਾਂ ਉਹ ਗੁਰਬਾਣੀ ਚੇਤੇ ਕਰਦਾ ਹੈ ਤੇ ਗੁਰਬਾਣੀ ਉਸ ਦੇ ਵੱਡੇ ਵੱਡੇ ਜਿਹੜੇ ਦੁੱਖ ਨੇ ਉਹਨਾਂ ਨੂੰ ਦੂਰ ਕਰਨ, ਹਟਾਉਣ ਦੇ ਵਿੱਚ ਸਹਾਇਤਾ ਕਰਦੀ ਏ, ਮਦਦ ਕਰਦੀ ਏ। ਇਸ ਲਈ ਅਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਗੁਰ ਪ੍ਰਸਾਦੀ ਵਿਦਿਆ ਵਿਚਾਰੇ, ਪੜ੍ਹ ਪੜ੍ਹ ਪਾਵੇ ਮਾਨ। ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਧਰਮ ਦੀ ਵਿਦਿਆ ਹੈ ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਖਾਈ ਏ, ਉਹ ਹਰ ਇੱਕ ਸਿੱਖ ਨੂੰ ਪੜ੍ਹਨੀ, ਵਿਚਾਰਨੀ ਤੇ ਆਪਣੇ ਹਿਰਦੇ ਦੇ ਵਿੱਚ ਵਸਾਉਣੀ ਚਾਹੀਦੀ ਹੈ, ਤਾਂ ਕਿ ਅਸੀਂ ਇਸ ਧਰਮ ਦੀ ਵਿਦਿਆ ਤੋਂ ਆਪਣੀ ਜ਼ਿੰਦਗੀ ਦੇ ਜਿਹੜੇ ਰਾਹ ਹਨ ਉਹ ਅਸੀਂ ਸਫਲ ਕਰ ਸਕੀਏ। ਸੋ ਸਾਧ ਸੰਗਤ ਜੀਓ, ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।